ਸਰ ਅੱਜ ਜਿਹੜੀ ਬੈਠਕ ਹੋਈ ਆ ਕਿਹੜੇ ਕਿਹੜੇ ਵਿਸ਼ੇ ਵਿਚ ਚੱਲਿਆ। ਤੋਂ ਮੈਂ ਇੱਕ ਤਾਂ ਸਿੰਘ ਸਾਹਿਬ ਦਾ ਧੰਨਵਾਦ ਕਰਦਾ। ਸਿੰਘ ਸਾਹਿਬ ਗਿਆਨੀ ਰਕਬੀਰ ਸਿੰਘ ਜੀ ਦਾ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਦਾ ਕਿਉਂਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਤਰਫੋਂ ਕੁਝ ਆਪਣੀ ਪਾਰਟੀ ਦੀ ਪੋਜੀਸ਼ਨ ਐਕਸਪਲੇਨ ਕਰਨ ਵਾਸਤੇ ਉਹਨਾਂ ਕੋਲ ਸਬਾਬਾ ਕੈਸੀ ਸ਼੍ਰੀ ਅਮਰਸਿਧ ਸਾਹਿਬ ਦਾ ਪਰ ਸਿੰਘ ਸਾਹਿਬ ਨੇ ਇੱਥੇ ਸ਼ਹੀਦੀ ਜੋੜ ਦੇ ਤੇ ਆਉਣਾ ਸੀ ਇਸ ਕਰਕੇ ਉਹਨਾਂ ਦਾ ਹੁਕਮ ਹੋਇਆ ਕਿ ਮੈਂ ਮਾਚੀਵਾੜੇ ਇਤਿਹਾਸਕ ਸਥਾਨ ਤੇ ਪਹੁੰਚਣਾ ਹੈ ਉੱਥੇ ਨਹੀਂ ਸੋ ਬੜਾ ਖੁੱਲਾ ਸਮਾਂ ਉਹਨਾਂ ਨੇ ਦਿੱਤਾ ਪਹਿਲੀ ਤਾਂ ਗੱਲ ਹੈ ਮੈਂ ਬੜਾ ਸਪਸ਼ਟ ਕਰਨਾ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਨੇ ਪਹਿਲੇ ਦਿਨ ਵੀ ਇਹੀ ਕਿਹਾ ਸੀ ਔਰ ਸਾਡਾ ਇਤਿਹਾਸ ਵੀ ਇਹੀ ਹੈ ਕਿ ਹਮੇਸ਼ਾ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਰਹੇ ਕਈ ਤਰ੍ਹਾਂ ਦੀਆਂ ਗੱਲਾਂ ਚਲਦੀਆਂ ਸੀ ਪਰ ਤੁਹਾਡੇ ਸਾਹਮਣੇ ਪਾਰਟੀ ਦੇ ਪ੍ਰਧਾਨ ਤੋਂ ਲੈ ਕੇ ਹਰ ਨੀਟਰ ਜੋ ਵੀ ਹੁਕਮ ਹੈ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੋਇਆ ਸਾਰਿਆਂ ਨੇ ਸਿਰ ਨਵਾ ਕੇ ਤੇ ਜੋ ਸੇਵਾਵਾਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਲਗਾਈਆਂ ਗਈਆਂ ਸੀ ਸਾਰਿਆਂ ਨੇ ਉਹ ਜਿਹੜੀਆਂ ਉਸੇ ਤਰੀਕੇ ਹੁਕਮ ਜਿਹੜਾ ਸਾਰਾ ਉੱਪਰ ਵਾਰਕ ਕੀਤੀ। ਔਰ ਅੱਜ ਵੀ ਅਸੀਂ ਜਿਹੜਾ ਕੋਸ਼ੇ ਕੱਲ ਦੇ ਉੱਤੇ قائم ਕਿ ਜੋ ਜੋ ਆਦੇਸ਼ ਹੈ ਜਿਹੜਾ ਉਹ ਅਸੀਂ ਪੂਰਾ ਕਰਾਂ। ਪਰ ਕਿਉਂਕਿ ਜਿਹੜੀ ਪਾਰਟੀ ਦੀ ਵਰਕਿੰਗ ਹੈ ਦੇ ਇਸ ਤੇ ਕਈ ਤਰ੍ਹਾਂ ਦੇ ਇਲੈਕਸ਼ਨ ਕਮਿਸ਼ਨ ਤੇ ਗਾਈਡਲਾਈਨਸ ਆ ਜਾਂਦੀਆਂ ਕਈ ਕੋਰਟਾਂ ਦੀਆਂ ਜੱਜਮੈਂਟਸ ਆ ਦਿੱਤੀਆਂ। ਕਈ ਸੰਵਿਧਾਨ ਦੇ ਵਿੱਚ ਕਮਿਟਮੈਂਟ ਹੋ ਜਾਂਦੀਆਂ। ਉਹ ਆਮ ਨਹੀਂ ਪਤਾ ਹੁੰਦੀਆਂ ਪਰ ਕਿਉਂਕਿ ਪਾਰਟੀ ਦੀ ਜਿਹੜੀ ਅੰਦਰਲੀ ਵਰਕਿੰਗ ਹੈ ਜਿਹੜੇ ਅਸੀਂ ਉਥੇ ਕੰਮ ਕਰਦੇ ਆ ਉਹ ਸਾਰੀਆਂ ਚੀਜ਼ਾਂ ਉਹਨਾਂ ਨੂੰ ਉਹ ਫਾਲੋ ਕਰਨੀ ਪੈਂਦੀਆਂ ਇਸ ਕਰਕੇ ਜਿਹੜੀ ਕੋਈ ਬਾਕੀ ਚੀਜ਼ ਰਹਿੰਦੀ ਹੈ ਉਹ ਵੀ ਅਸੀਂ ਇਨ ਬਿਨ ਜਿਹੜੀ ਹੈ ਜਿਹੜੀ ਹੈ ਇਕਤਾ ਕਿਉਂਕਿ ਛਿੱਧੀ ਜੋੜ ਮਿਲ ਚੱਲ ਰਿਹਾ ਇਹ ਖਤਮ ਹੁੰਦਾ ਹੀ ਅਸੀਂ ਜਿਹੜਾ ਇਮੀਡੀਟਲੀ ਪਾਰਟੀ ਦੀ ਵਰਕਿੰਗ ਕਮੇਟੀ ਦੀ ਮੀਟਿੰਗ ਜਿਹੜੀ ਹੈ ਉਹ ਬੁਲਾ ਔਰ ਉਹਦੇ ਵਿੱਚ ਜਿਹੜਾ ਪਾਰਟੀ ਦਾ ਜਿਹੜਾ ਪੱਕੀ ਹੈ ਭਰਤੀ ਦਾ ਕਾਰਜ ਉਹ ਵੀ ਬਕੰਬਲ ਕਰਨਾ ਕਿਉਂਕਿ ਟਰਮ 5 ਸਾਲ ਦੀ ਹੁੰਦੀ ਹੈ ਤੇ 5 ਸਾਲ ਦੀ ਟਰਮ ਪੂਰੀ ਹੋ ਗਈ ਤੇ ਸਾਨੂੰ ਤੇ ਜਾ ਆਦੇਸ਼ ਵੀ ਆਇਆ ਸੀ ਤੇ ਇਲੈਕਸ਼ਨ ਕਮਿਸ਼ਨ ਦੀ ਵੈਸੇ ਵੀ ਰਿਕੁਆਇਰਮੈਂਟ ਹੈ ਇਸ ਕਰਕੇ ਉਹ ਵੀ ਕਾਰਜ ਜਿਹੜਾ ਉਹ ਪੂਰਾ ਉਸੇ ਤਰੀਕੇ ਸ਼ੁਰੂ ਕਰਨਾ ਤੇ ਪੂਰੀ ਤਰ੍ਹਾਂ ਦੇ ਨਾਲ ਅਸੀਂ ਇਹੀ ਸਿੰਘ ਸਾਹਿਬ ਨੂੰ ਫਿਰ ਦੱਸਣਾ ਹੈ ਸੀ ਕਿ ਕੁਝ ਗੱਲਾਂ ਦੇ ਉੱਤੇ ਕਾਨੂੰਨੀ ਰਾਏ ਲੈਣੀ ਜਿਹੜੀ ਆ ਉਹ ਜ਼ਰੂਰੀ ਹੁੰਦੀ ਹੈ ਕਿ ਕਈ ਤਰ੍ਹਾਂ ਦੀ ਲਿਟਿਗੇਸ਼ਨ ਪਾਰਟੀ ਦੀ ਕਈ ਕੋਰਟਾਂ ਦੇ ਵਿੱਚ ਆਲਰੇਡੀ ਚੱਲਦੀ ਹੈ ਉਹ ਫਿਰ ਗਲਤਫਹਿਮੀਆਂ ਪਾਰਟੀ ਦੇ ਖਿਲਾਫ ਕਈ ਲੋਕਾਂ ਦਾ ਕੰਮ ਵੀ ਇਹ ਹੁੰਦਾ ਕੋਈ ਜਾ ਕੇ ਤੇ ਪਾਰਟੀ ਦੇ ਖਿਲਾਫ ਗਲਤ ਪ੍ਰਚਾਰ ਕਰਨਾ ਕੋਈ ਜਾ ਕੇ ਪਾਰਟੀ ਦੇ ਖਿਲਾਫ ਕੇਸ ਤਿਆਰ ਕਰ ਦੇਣਾ ਉਹ ਸਾਰੇ ਅਸੀਂ ਪ੍ਰਕਿਰਿਆ ਪੂਰੀ ਕਰਨੀ ਹੈ ਤੇ ਇਸ ਕਰਕੇ ਉਹਨਾਂ ਦੇ ਧਿਆਨ ਦੇ ਵਿੱਚ ਵੀ ਸਾਰੀ ਚੀਜ਼ ਲਿਆ ਦਿੱਤੀ ਹੈ ਉਹਨਾਂ ਨੇ ਬੜੀ ਪੇਸ਼ੀਐਂਸ ਦੇ ਨਾਲ ਸਾਨੂੰ ਸਾਰਿਆਂ ਨੂੰ ਸੁਣਿਆ ਵੀ ਹੈ ਔਰ ਇਹ ਤੋਂ ਬਾਅਦ ਵਰਕਿੰਗ ਕਮੇਟੀ ਦੀ ਮੀਟਿੰਗ ਕਰਕੇ ਜਿਹੜੇ ਅੱਡੇ ਫੈਸਲੇ ਨੇ ਉਹ ਸੀ ਸਾਰੇ ਸਰ ਕੀ ਲੱਗਦਾ ਕਿਤੇ ਨਾ ਕਿਤੇ ਇਹ ਵੀ ਆ ਰਿਹਾ ਕਿ ਕੱਲ ਜਿਹੜੀ ਆ 23 ਤਰੀਕ ਨੂੰ ਐਸਪੀਸੀ ਦੀ ਵਰਕਿੰਗ ਕਮੇਟੀ ਦੀ ਵੀ ਜਿਹੜੀ ਇਕੱਠੀਤਾ ਹੁੰਦੀ ਨਹੀਂ ਉਹਨਾਂ ਕਰ ਕੋ ਐਸਜੀਪੀਸੀ ਦਾ ਤਾਂ ਐਸਪੀਸੀ ਦੇ ਪ੍ਰਧਾਨ ਸਾਹਿਬ ਦੱਸ ਸਕਦੇ ਆ ਉਹਦਾ ਸਾਡੇ ਨਾਲ ਕੋਈ ਸੰਬੰਧ ਨਹੀਂ ਉਹ ਚੁਣੀ ਹੋਈ ਸਸਤਾ ਉਹਦਾ ਆਪਣਾ ਕਾਰਜ ਖੇਤਰ ਉਹ ਤੁਸੀਂ ਧਾਮੀ ਸਾਹਿਬ ਤੋਂ ਪੁੱਛ ਸਕਦੇ ਹੋ ਮੈਨੂੰ ਕੋਈ ਉਹਦੀ ਨੌਲੇਜ ਨਹੀਂ ਹੈ ਪਰ ਸਾਡਾ ਕਿਉਂਕਿ ਸ਼ਹੀਦੀ ਜੋੜ ਨਾਲ ਚੱਲ ਗਿਆ ਤੁਸੀਂ ਤਾਂ ਸਾਰੇ ਪੱਤਰਕਾਰ ਇਸ ਇਤਿਹਾਸਕ ਸਥਾਨ ਨਾਲ ਸੰਬੰਧਿਤ ਸ਼ਹੀਦੀ ਜੋੜ ਨਾਲ ਤਾਂ ਅਸੀਂ ਆਪਣੀ ਜਿਹੜੀ ਆ ਵਰਕਿੰਗ ਕਮੇਟੀ ਦੀ ਮੀਟਿੰਗ ਕਰਾ ਕੇ ਬਾਕੀ ਕੰਮ ਕਰਦੇ ਚਾਵਾ ਸਿੰਘ ਜੱਟਿਆ ਸਾਹਿਬ ਖਫਾ ਨੇ ਕੋਈ ਜੜੂ ਜene ਅਸੀਂ ਦਰਵਾਜ਼ਾ ਤੋਂ ਬਾਅਦ ਖਫਾ ਨੇ ਇਸ ਵਾਰ ਦੇਖੋ ਹੁਣ ਤਾਂ ਅਸੀਂ ਤਾਂ ਹੁਣੇ ਮਿਲ ਕੇ ਆਏ ਬੜਾ ਲੰਬਾ ਸਮਾਂ ਸਾਨੂੰ ਤਾਂ ਕਿਉਂਕਿ ਜਹਦਲ ਜੀ ਤਾਂ ਹਮੇਸ਼ਾ ਹੀ ਬੜੇ ਸੱਚੇ ਨੰਦ ਤੇ ਬੜੇ ਅੱਛਾ ਉਹਨਾਂ ਦਾ ਉਤਰਤਾ ਇਸ ਕਰਕੇ ਅਖਬਾਰਾਂ ਚ ਕੀ ਲਿਖੀ ਜਾਣਗੇ ਇਹ ਤਾਂ ਅਖਬਾਰਾਂ ਨੇ ਦੱਸ ਸਕਦੇ ਪਰ ਬਹੁਤ ਮੈਂ ਧੰਨਵਾਦ ਕਰਦਾ ਅੱਜ ਵੀ ਅਸੀਂ ਤਾਂ ਉੱਥੇ ਜਾਣਾ ਚਾਹੁੰਦੇ ਸੀ ਚੱਲ ਕੇ ਪਰ ਉਹਨਾਂ ਦਾ ਬੜਾ ਪੋਣਾ ਕਿ ਉਹਨਾਂ ਨੇ ਕਹਿ ਕਿ ਤੁਸੀਂ ਇੰਨੀ ਦੂਰ ਆਓਗੇ ਕਿ ਮੈਂ ਕਿਉਂਕਿ ਸ਼ਿਦੀ ਚੋੜ ਮੈਨੂੰ ਕਰਕੇ ਜਾਣਾ ਉਹਨਾਂ ਨੇ ਇੱਥੇ ਹੀ ਬੁਲਾ ਲਿਆ ਤੇ ਇੱਥੇ ਸਾਡੀ ਗੱਲ ਸੁਣੀਏ ਪੂਰੇ ਸਮਾ ਦਿੱਤਾ ਧੰਨਵਾਦ ਕਿਤਨੇ ਕਿਤੇ ਅਕਾਲੀ ਦਲ ਵੀ ਕਰ ਰਿਹਾ ਪਾਰਟੀ ਨੂੰ ਮਜ਼ਬੂਤ ਕਰਨ ਦੇ ਲਈ ਸੁਝਿਤ ਕਰਨ ਦੇ ਨਹੀਂ ਜਿਹੜੇ ਵਰਕਰਾਂ ਦੇ ਅਸਤੀਫੇ ਦਾ ਤੁਸੀਂ ਖੜਾ ਨੇ ਦੇਖੋ ਜਦੋਂ ਵਰਕਿੰਗ ਕਮੇਟੀ ਦੀ ਮੀਟਿੰਗ ਹੋਏਗੀ ਜਿਹੜੇ ਫੈਸਲੇ ਕਰਨ ਵਾਲੇ ਆ ਸਾਰੇ ਫੈਸਲੇ ਵਰਕਿੰਗ ਕਮੇਟੀ ਕਰੇਗੀ ਕਿਉਂਕਿ ਪ੍ਰਧਾਨ ਸਾਹਿਬ ਸਾਡੇ ਜਿਹੜੇ ਹੈਗੇ ਉਹ ਤਾਂ ਆਪ ਜਿਹੜੇ ਆ ਉਹਨਾਂ ਤਾਂ ਪਹਿਲਾਂ ਹੀ ਅਸਤੀਫਾ ਦਿੱਤਾ ਸੀਗਾ ਉਹ ਤਾਂ ਹੁਣ ਵੀ ਕਹਲੇ ਆ ਕਿ ਮੈਨੂੰ ਕਿਉਂਕਿ ਉਹਨਾਂ ਦੇ ਪਰਿਵਾਰਕ ਵੀ ਕੁਛ ਜਿਹੀਆਂ ਵੀ ਮੈਨੂੰ ਥੋੜੀ ਦੇ ਛੁੱਟੀ ਦਿਓ ਇਸ ਕਰਕੇ ਕੋਈ ਸਾਡੇ ਕਿਸੇ ਤਰ੍ਹਾਂ ਦਾ ਵੀ ਕੋਈ ਰੌਲਾ ਨਹੀਂ ਇਸ ਕਰਕੇ ਉਹ ਇਹ ਤਾਂ ਤਾਂ ਹੋਵੇ ਨਾ ਕਿ ਕਿਤੇ ਕਿਸੇ ਗੱਲ 'ਚ ਮਨ ਦੇ ਵਿੱਚ ਕੋਈ 1% ਵੀ ਹੋਵੇ ਕਿ ਅਸੀਂ ਕੋਈ ਤਖਤ ਦੇ ਹੁਕਮ ਤੋਂ ਕੋਈ ਇੱਧਰ ਉੱਧਰ ਜਾਣ ਸਾਡਾ ਤਾਂ ਮੈਂ ਕਿਹਾ ਕਿ ਜਿਹੜਾ 200% ਪੂਰਾ ਜਿਹੜਾ ਗੁਰੂ ਦੇ ਵਿੱਚ ਭਰੋਸਾ ਹੁੰਦਾ ਤੇ ਹਮੇਸ਼ਾ ਹੀ ਅਸੀਂ ਹਰ ਕੰਮ ਜਿਹੜਾ ਉਹ ਪੂਰਾ ਕਰਦੇ ਚਿੰਮਨ ਸਾਹਿਬ ਜਿਹੜੇ ਬਾਕੀ ਸਾਥੀ ਆ ਜਿਹੜੇ ਨਾਰਾਜ਼ ਨੇ ਇੱਕ ਹੀ ਲੱਗਦਾ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਉਹ ਵੀ ਕਹਿੰਦੇ ਨੇ ਕਿ ਅਸੀਂ ਇੱਕ ਪਲੇਟਫਾਰਮ ਤੇ ਇਕੱਠੇ ਹੋਣਾ ਚਾਹੁੰਦੇ ਆ ਤੇ ਲੱਗਦਾ ਉਹ ਵੀ ਕਿਤੇ ਨਾ ਕਿਤੇ ਆ ਸਕਦੇ ਦੇਖੋ ਗੱਲ ਇਹ ਆ ਨਾ ਕਿ ਜਿਹਦਾ ਮਨ ਬਣਿਆ ਹੁੰਦਾ ਨਾ ਜਿਹਦਾ ਆਪਣਾ ਮਨ ਸਾਫ਼ ਹੋਵੇ ਸਾਰਾ ਕੁਝ ਠੀਕ ਹੋ ਜਾਂਦਾ ਦੂਜੇ ਦੀ ਕਹਿਣ ਦੀ ਗੱਲ ਨਹੀਂ ਹੁੰਦੀ ਪਾਰਟੀ ਤਾਂ ਮਾਂ ਹੁੰਦੀ ਹੈ ਇਸ ਕਰਕੇ ਪਾਰਟੀ ਦਾ ਜਿਗਰਾ ਤਾਂ ਬਹੁਤ ਵੱਡਾ ਹੁੰਦਾ ਸਾਰੇ ਅਸੀਂ ਪਾਰਟੀ 'ਚ ਕੰਮ ਕਰਦੇ ਆਂ ਕਈ ਵਾਰੀ ਪਾਰਟੀ 'ਚ ਜਿਹੜਾ badi moti ਕੋਈ ਗੱਲਬਾਤ ਹੋ ਜਾਂਦੀ ਕਿਸੇ ਵੇਲੇ ਕੋਈ ਖੁਸ਼ ਹੋ ਜਾਂਦਾ ਕਿਸੇ ਵੇਲੇ ਥੋੜੇ ਅੰਦਰਾਂਜ ਹੋ ਜਾਂਦਾ ਇਸ ਕਰਕੇ ਜਿਹਦੀ ਇੱਛਾ ਹੁੰਦੀ ਹੈ ਪਾਰਟੀ ਨੂੰ ਤਗੜੀ ਕਰਨੀ ਜਿਹਦੀ ਨੀਅਤ ਠੀਕ ਹੋਵੇ ਉਹਦਾ ਕੋਈ ਰੌਲਾ ਨਹੀਂ ਹੁੰਦਾ ਜੇ ਕਿਸੇ ਦੀ ਨੀਅਤ ਹੀ ਠੀਕ ਨਾ ਹੋਵੇ ਕੋਈ ਕਿਸੇ ਨਾਲ ਰਲਿਆ ਹੋਵੇ ਕੋਈ ਸਾਜ਼ਿਸ਼ ਸਾਜਸ਼ਾ ਰਚ ਰਿਹਾ ਹੋਵੇ ਤੇ ਉਹ ਜੋ ਮਰਜ਼ੀ ਕਹੀ ਜਾਵੇ ਉਹਦੇ ਜਿਹੜੀ ਅਸੀਂ ਕੋਈ ਗਰੰਟੀ ਨਹੀਂ ਲੈਂਦੇ ਜਿਹੜਾ ਸਿਹਰਦ ਵਰਕਰ ਹੁੰਦਾ ਉਹ ਕਦੀ ਪਿਛੇ ਰਹਿਦਾ ਨਹੀਂ ਉਹਦੇ ਰੰਦਾ ਵੀ ਤੇ ਪਾਰਟੀ ਆਪ ਉਹਨੂੰ ਭੱਜ ਕੇ ਜਾ ਕੇ ਫੜ ਲੈਂਦੀ ਹੈ ਤੁਹਾਨੂੰ ਆਸੇ ਵੀ ਕੱਲ੍ਹ ਇਹ ਕਿੱਥੇ ਹੋਵੇਗਾ ਜੀ ਅਕਾਲ ਚ ਸਕਦਾ ਅਕਾਲੇ ਦਲ ਤੇ ਇੱਕ ਝੂਠੀ ਹੈ ਕੋਈ ਤੁਹਾਨੂੰ ਕਿਵੇਂ ਲੱਗਦਾ ਜਿਹੜੇ ਨਾਰਾਜ਼ ਨੇ ਬਾਕੀ ਸਾਰੇ ਜਿਹੜੇ ਨਹੀਂ ਹਰ ਇੱਕ ਫੈਮਿਲੀ ਦੇ ਵਿੱਚ ਜੇ 4-5 ਮੈਂਬਰ ਹੁੰਦੇ ਆ ਤੇ ਉੱਥੇ ਵੀ ਮਾੜੇ ਮੋਟੇ ਚੱਲਦਾ ਰਹਿੰਦਾ ਇਸ ਕਰਕੇ ਇਹ ਤਾਂ ਨਿੱਕੇ ਮੋਟੇ ਗੱਲਾਂ ਤਾਂ ਹਮੇਸ਼ਾ ਸਮਾਜ ਦੇ ਵਿੱਚ ਕਦੀ ਵੀ ਖਤਮ ਨਹੀਂ ਹੁੰਦੀਆਂ ਦਰਾਤ ਗਿਆ ਹੁੰਦੇ ਰਹਿੰਦੇ ਦਰਾਤ ਗਿਆ ਦੂਰ ਹੁੰਦੇ ਰਹਿੰਦੇ ਇਹ ਨਾ ਕਦੀ ਪਹਿਲਾਂ ਬੰਦ ਹੋਇਆ ਸੀ ਨਾ ਅੱਗੋਂ ਬੰਦ ਹੋ